ਕਹਿੰਦਾ ਮੈਂ ਇਹਨਾਂ ਨੇ ਕਿ ਨੂੰ ਕਿਆ ਸਾਰਾ ਹੋਸਪੀਨ ਕਿਉਂ ਬਚੀ ਪ੍ਰਜਾ ਦੇਸ਼ ਤੇ ਹਰ ਹਾਂ ਵਿਚਾਰ ਮਨਾ ਚਾ ਕਿ ਬਾਜੀ ਅਸਤਾ ਲੋਕ ਵੰਦ ਨੇ ਨਾਲ ਪਹੁੰਚ ਤਾ ਗਮਨ ਛਣਾ ਛਣਾ ਦਾ ਸਾਰਾ ਉਤਤ ਕਰ ਲੋ ਕਪੀਰ ਨੇ ਕਿਹਾ ਤੇ ਲੋਕ ਚੰਦ ਨੇ ਮਾਂ ਦਾ ਸੁਖੀਦਾ ਇਹ ਸਾਰੇ ਘਟਦੇ ਹੀ ਆਲਾ ਕਾਰਨ ਪੂਰ ਅਸਲ ਤੇ ਕਾਲ ਕਿ ਤੂੰ ਮੰਤਰੀ ਕਾ ਹੋਏ ਅਰੇ ਦਰਕਾਰ ਕਿ ਤੂੰ ਮੰਤਰੀ ਕਾ ਤਾ ਸੋਧ ਗਿਆ ਸਟੇ ਸਭ ਜਾਣਦੇ ਤਾਂ ਠਿਕਾਣਾ ਨਹੀਂ ਉਹ ਪਰ ਇਸੇ ਕਾਲਕਿਤ ਮਹਾਂਤਰੀ ਬਣਨਾ ਹੀ ਤੋ ਪਰ ਤੁਮ ਤੁਮ ਨਾ ਸੋ